ਤਾਂ ਇਹ ਤੁਹਾਡੇ ਮੇਮਾਂ ਬਾਈ ਇਹ ਦੱਸਣਾ ਚਾਹੁੰਦੇ ਆ ਕਿ ਤੁਸੀਂ ਇਹ ਜਿਹੜਾ ਆਪਣਾ ਇੱਕ ਦਸੰਬਰ ਮਹੀਨੇ ਪਿਛਲੇ ਸਾਲ ਦਸੰਬਰ ਮਹੀਨੇ 'ਚ ਇੱਕ ਵਾਰ ਤਾਂ ਹੋਈ ਸੀ ਜਿਹੜੀ ਕਿ ਬੜੀ ਨੂੰ ਅਲੱਗ-ਅਲੱਗ ਪਲੇਟਫਾਰਮਸ 'ਤੇ ਵੀ ਚੱਕਿਆ ਗਿਆ ਸੀ ਬੜੀ ਸੈਂਸੇਸ਼ਨਲ ਸੀ ਕਿ ਜਿੱਤੇ ਇੱਕ ਜਿਹੜਾ ਕੰਪਲੇਨੈਂਟ ਸੀ ਜਿਹੜਾ ਕਿ ਇੱਕ ਟੀਚਰ ਸੀ ਆਪਣੇ ਇੱਥੇ ਰਾਮਪੁਰੇ ਫੂਲ ਦਾ ਰਹਿਣ ਵਾਲਾ ਉਹਨੇ ਆ ਕੇ ਸਾਨੂੰ ਦੱਸਿਆ ਸੀ ਕਿ ਉਹ ਸ਼ਹਿਰ ਕਰਨ ਆਇਆ ਸੀ ਇੱਥੇ ਰਾਮਾ ਮੰਡੀ ਤਾਂ ਜਦੋਂ ਸ਼ਹਿਰ ਕਰਦਾ ਪਿਆ ਸੀ ਕੁਝ 2-3 ਜਿਹੜੇ ਵਿਕਾਰ ਸਾਰ ਨਾਮ ਨੂੰ ਵਿਅਕਤੀ ਆਏ ਉਹਨਾਂ ਨੂੰ ਉਹਨਾਂ ਨੇ ਕਿਡਨਾਪ ਕੀਤਾ ਡਟਕੋ ਕੀਤੀ ਤੇ ਉਹਦੀ ਮਾਰਕਟਾਈਜ਼ ਕੀਤੀ ਸੀ ਤੇ ਉਹਨੂੰ ਫਿਰ ਇੱਕ ਜਗ੍ਹਾ ਡ੍ਰੌਪ ਕਰਕੇ ਖਿਆਲੀ ਵਾਲੇ ਦੇ ਕੋਲ ਜਿਹੜਾ ਹੈਗਾ ਉੱਥੇ ਚਲੇ ਗਏ ਜਿਸ ਤੇ ਚੱਲਦੇ ਅਸੀਂ 2-3 ਵਿਅਕਤੀਆਂ ਦੇ ਨਾਮ ਲੂ ਵਿਅਕਤੀਆਂ ਦੇ ਖਿਲਾਫ ਉਹਦੇ ਬਿਆਨਾਂ ਨੂੰ ਸੱਚ ਮੰਨਦੇ ਹੋਏ ਇੱਕ ਪਰਚਾ ਦਰਜ ਕੀਤਾ ਸੀ ਆਪਣੇ ਇਥੇ ਸਿਟੀ ਰਾਮਪੁਰੇ ਪੁਲ ਥਾਣੇ 'ਚ ਅਤੇ ਉਦੋਂ ਤੋਂ ਹੀ ਸਾਡੀ ਜਿਹੜੀ ਟੀਮ ਹੈਗੀ ਐ ਐਸਐਚਓ ਸਾਹਿਬ ਹੈਗੇ ਇਸ ਇਹਨੂੰ ਕੇਸ ਨੂੰ ਕਰੈਕ ਕਰਨ 'ਚ ਲੱਗੇ ਹੋਏ ਸੀ ਤਾਂ ਹੁਣ ਅਸੀਂ ਉਸ ਕੇਸ ਨੂੰ ਕ੍ਰੈਕ ਵੀ ਕਰ ਲਿਆ ਸੀ ਬੰਦੇ ਅਸੀਂ ਇਹਦੇ ਵਿੱਚ ਸਾਨੂੰ ਤਿੰਨ ਜਿਹੜੇ ਨਾਮ ਲੂਨ ਸੀ ਉਹ ਆਇਡੈਂਟੀਫਾਈ ਹੋ ਗਏ ਸੀ ਉਹਨਾਂ ਨੂੰ ਨਾਮ ਦਿੱਤਾ ਹੁਣ ਤੇ ਤਿੰਨੋਂ ਗ੍ਰਿਫਤਾਰ ਹੋ ਗਏ ਇੱਕ ਪਹਿਲਾ ਗ੍ਰਿਫਤਾਰ ਸੀ ਦੋ ਹੁਣ ਅਸੀਂ ਅੱਜ ਕਰ ਲਏ ਨੇ ਤੇ ਇਹਦੇ ਵਿੱਚ ਜੋ ਸਾਨੂੰ ਦਰਾਂ ਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਕਿ ਜਿੱਦਾਂ ਜਿਹੜਾ ਕੰਪਲੇਨੈਂਟ ਇਹਨੇ ਲਿਖਾਇਆ ਸੀ ਕਿ ਮੈਂ ਉੱਥੇ ਸ਼ੈਰ ਕਰਦਾ ਪਿਆ ਸੀ ਤਾਂ ਨਾਮ ਲੂਨ ਵਿਅਕਤੀ ਆਏ ਨੇ ਤੇ ਮੈਨੂੰ ਕਿਡਨਾਪ ਕੀਤਾ ਤੇ ਲੈ ਕੇ ਮੇਰੇ ਨਾਲ ਲੁੱਟਖੋ ਕੀਤੀ ਉਹ ਗੱਲ 'ਚ ਸਾਨੂੰ ਸੱਚਾਈ ਨਹੀਂ ਮਿਲੀ ਉਹ ਝੂਠਾ ਰਾਇਆ ਗਿਆ ਐਕਚੁਅਲੀ ਗੱਲ ਇਹ ਹੈ ਕਿ ਇਹ ਬੰਦਾ ਜਿਹੜਾ ਹੈਗਾ ਜਿਹੜਾ ਸਾਡਾ ਕੰਪਲੇਨੈਂਟ ਹੈਗਾ ਸੀ ਇਹ ਇਹ ਇਹਨੇ ਜਿਹੜੇ ਇਹ ਵਿਅਕਤੀ ਹੈਗੇ ਸੀ ਜਿਹੜਾ ਇਹਨਾਂ ਚ ਇੱਕ ਸਾਡਾ ਦੋਸ਼ੀ ਹੈਗਾ ਉਹਨੂੰ ਆਪ ਟਾਈਮ ਸੈੱਟ ਕਰਕੇ ਇੱਥੇ ਆਪਣੇ ਰਾਮਪੁਰੇ ਬੁਲਾਇਆ ਹੈਗਾ ਸੀ ਇੱਕ ਇਹਦਾ ਮੁੰਡਿਆਂ ਦੀ ਡੇਟਿੰਗ ਐਪ ਆਉਂਦੀ ਹੈਗੀਆ ਜਿਹਨੂੰ ਗ੍ਰਾਈਂਡਰ ਕਹਿੰਦੇ ਆਪਾਂ ਹੈਗਾ ਇਹ ਇਹਨੇ ਆਪਣੇ ਫੋਨ ਤੇ ਡਾਊਨਲੋਡ ਕੀਤੀ ਸੀ ਤੇ ਦੂਸਰੇ ਵਿਅਕਤੀ ਨੇ ਵੀ ਡਾਊਨਲੋਡ ਕੀਤੀ ਸੀ ਉੱਥੇ ਇਹਨਾਂ ਦਾ ਤਾਲਮੇਲ ਹੋਇਆ ਤਾਂ ਆਲ ਮੇਲ ਦੇ ਦੌਰਾਨ ਹੀ ਫਿਰ ਉਸ ਦਿਨ ਉਹਨਾਂ ਦੀ ਇਹਨਾਂ ਦੀ ਗੱਲਬਾਤ ਵੀ ਹੁੰਦੀ ਰਹੀ ਤੇ ਫਿਰ ਉਹਨੇ ਇਹਨੂੰ ਬੁਲਾਇਆ ਇਹ ਮਾਸਟਰ ਉਹਦੀ ਉਧਰ ਸਕੂਟਰੀ ਤੇ ਆਏ ਤੇ ਇਹ ਜਿਹੜੇ ਆਪਣੇ ਦੋਸ਼ੀ ਹੈ ਕਿਉਂਕਿ ਆਪਣੇ ਇੱਕ ਦੋਸਤ ਦੀ ਕਾਰ ਲੈ ਕੇ ਆਏ ਦਾ ਦੋਸ਼ੀ ਆਪਣੇ ਦੋਸਤ ਦੀ ਕਾਰ ਨਾਲ ਇੱਕ ਹੋਰ ਬੰਦਾ ਆਇਆ ਤੇ ਇਹ ਫਿਰ ਉਥੋਂ ਉਹਨੂੰ ਯਾਨੀ ਕਿ ਸਕੂਟਰੀ ਜਨੇ ਇੱਕ ਇੱਥੇ ਪਾਰਕਿੰਗ ਤੇ ਲੋਕ ਲਾਤੀ ਸੀ ਤੇ ਫਿਰ ਮਾਸਟਰ ਉਸ ਜਿਹੜਾ ਹੈਗਾ ਆਪਣਾ ਕੰਪਲੇਨੈਂਟ ਇਹ ਨਾਲ ਬਹਿ ਕੇ ਚਲਾ ਗਿਆ ਸੀ ਉਸ ਬਾਅਦ ਵੀਰੇ ਨਨੌ ਤੇਦਰਾਨੇ ਜਿੰਨੂ ਕੀ ਕਹਿੰਦੇ ਹੈਗੇ ਜਦੋਂ ਉੱਥੇ ਗਏ ਗਏ ਨੇ ਉਹ ਫਿਰ ਇਹਨਾਂ ਦਾ ਝਗੜਾ ਹੋ ਗਿਆ ਜਿਸ ਤੋਂ ਬਾਅਦ ਕੀ ਇਹਨੂੰ ਥੋੜੀ ਉਹਨਾਂ ਨੂੰ ਮਮ ਮੇ ਮੀ ਕੁੱਟ ਮਾਰ ਵੀ ਤੇ ਫਿਰ ਖੈਲੀ ਵਾਲੇ ਲਾ ਕੇ ਚਲੇ ਗਏ ਸੋ ਇਹ ਕਹਿਣਾ ਕਿ ਇੱਥੇ ਜਿੱਦਾਂ ਆਪਾਂ ਕਹਿੰਨੇ ਕਿ ਸਹਿਰ ਕਰਦੇ ਹੈਗੇ ਆ ਕਿ ਸਹਿਰ ਕਰਦੇ ਪਏ ਸੀ ਕਿ ਲੋਕ ਬੜਾ ਲਾਂਡ ਆਰਡਰ ਖਰਾਬ ਹੈ ਜੀ ਕਿ ਕੁਝ ਵੀ ਹੋ ਜਾਂਦਾ ਵਗ ਬੰਦਾ ਇੱਕ ਆਮ ਸਹਿਰ ਵੀ ਨਹੀਂ ਕਰ ਸਕਦਾ ਇਦਾਂ ਦੀ ਗੱਲ ਨਹੀਂ ਹੈਗੀ ਬੰਦਾ ਜਾਨੀ ਕਿ ਇਹ ਬੰਦੇ ਨੇ ਬੰਦੇ ਬੁਲਾਏ ਬੰਦਾ ਬੁਲਾਇਆ ਸੀ ਉਹਦੇ ਨਾਲ ਉਹਦੇ ਦੋਸਤ ਮਿੱਤਰ ਆਏ ਆ ਤੇ ਇੰਨੇ ਬੈ ਕੇ ਉਹਨਾਂ ਨਾਲ ਖੁੱਦ ਗਿਆ ਕਿਡਨੈਪਿੰਗ ਵਾਲੀ ਵੀ ਗੱਲ ਹੈ ਨਹੀਂ ਕੋਈ ਹਨਾ ਜੀ ਤੇ ਡਰਾਈ ਵੀ ਮੈਂ ਤਾਂ ਸਾਂ ਜੀ ਡਰਾਈ ਵੀ ਇੰਨੇ ਆਪ ਹੀ ਫਿਰ ਗੱਡੀ ਕਰਕੇ ਲੈ ਕੇ ਗਿਆ ਉਸ ਤੋਂ ਬਾਅਦ ਦਰਾਨੇ ਜਿੰਦਗੀ ਹੁੰਦੀ ਹੈਗੀ ਇਹਨਾਂ ਦਾ ਆਪਸ ਚ ਫਿਰ ਟਕਰਾਅ ਹੋ ਗਿਆ ਤੇ ਜਿਸ ਦੇ ਬਾਅਦ ਇਹ ਫਿਰ ਬਾਕੀ ਦੀ ਜੋ ਹੈਗੀ ਉਹ ਇਸ ਗੱਲ ਨੂੰ ਲੈ ਕੇ ਹੋਇਆ ਜੀ ਮੈਂ ਤੁਹਾਨੂੰ ਦੱਸਿਆ ਨਹੀਂ ਜੀ ਇਹਨਾਂ ਦੀ ਆਪਸ ਚ ਫਿਰ ਇੱਕ ਗ੍ਰਾਈਂਡਰ ਐਪ ਹੈਗੀ ਹੈ ਵੇ ਨਹੀਂ ਮੁੰਡੇ ਆਲੀ ਹੈਗੀ ਆ ਪੈਸੇ ਦਾ ਲੈਣ ਦੇਣ ਦਾ ਵੀ ਸੀਗਾ ਨਹੀਂ ਨਹੀਂ ਪੈਸੇ ਦਾ ਲੈਣ ਦੇਣ ਐ ਸੱਚ ਕੋਈ ਨਹੀਂ ਹੈ ਇੱਕ ਚੈਟ ਦਾ ਮਾਮਲਾ ਸੀ ਕੋਟੀ ਪੀ ਦਾ ਸਾਹਮਣੇ ਆ ਰਿਹਾ ਸੀ ਮੈਂ ਇਹ ਇਦਾਂ ਜੀ ਇਹ ਇਹਦਾ ਫੋਨ ਜਿਹੜਾ ਹੈਗਾ ਇਹਦਾ ਫੋਨ ਜਦੋਂ ਬਾਅਦ ਚ ਲੜਾਈ ਹੋ ਗਈ ਹੈ ਇਹਦਾ ਫੋਨ ਉਹ ਲੈ ਕੇ ਸੀ ਇਹਦਾ OTP ਤੇ ਇਹਨੇ ਆਪ ਹੀ ਉਹਨਾਂ ਨੂੰ ਦੱਸਿਆ ਸੀ ਤੇ ਉਹ ਫੋਨ ਲੈ ਗਿਆ ਫੋਨ ਵੀ ਅਸੀਂ ਆ ਤੁਹਾਡੇ ਸਾਹਮਣੇ ਪਿਆ ਉਹ ਰਿਕਵਰ ਵੀ ਕਰ ਲਿਆ ਹੈਗਾ ਠੀਕ ਹੈ ਕੋਟੀ ਪੀ ਵਾਲਾ ਸੀ ਕਿ ਇਹਦਾ ਮੋਬਾਈਲ ਦਾ ਪਾਸਵਰਡ ਦਾ ਸੀਗਾ ਜੀ ਨਹੀਂ ਨਹੀਂ ਇਹਦਾ ਇਹਦਾ ਮੋਬਾਈਲ ਲੋਕ ਲੱਗਾ ਹੁੰਦਾ ਨਾ ਨੀ ਇੱਕ ਉਹਦੇ ਨੇ ਜਿਹੜੀ ਵਾਈਪ ਉਹਨਾਂ ਨੇ ਕਿਹਾ ਇੰਨੇ ਜਿਹੜਾ ਬੰਦੇ ਨੇ ਦੱਸਿਆ ਹੈਗਾ ਜੋ ਮੁਢਲੀ ਦੱਸੀ ਹੈਗੀ ਵੀ ਗਣ ਕਹਾਣੀ ਜਿਹੜੀ ਹੈਗੀ ਉਹ ਸੱਚੀ ਨਹੀਂ ਹੈ ਤੁਹਾਨੂੰ ਇਹ ਦੱਸਿਆ ਨਾ ਇੰਨੇ ਨੇ ਕਿਹਾ ਕਿ ਮੈਂ ਸ਼ੇਅਰ ਕਰਦਾ ਪਿਆ ਸੀ ਤੇ ਮੈਂ ਉੱਥੇ ਸ਼ੇਅਰ ਕਰਦਾ ਪਿਆ ਸੀ ਕਿ ਦੋ ਤਿੰਨ ਨਾਮ ਨੂੰ ਵਿਅਕਤੀ ਆਏ ਨੇ ਉਹ ਜਿਹੜਾ ਲੁੱਟਖੋ ਦਾ ਮਾਮਲਾ ਉਹ ਇੰਨੇ ਇੰਝ ਦੀ ਗੱਲ ਇੰਝ ਦੀ ਗੱਲ ਕੁਝ ਨਹੀਂ ਹੈਗੀ ਇਹ ਬੰਦਾ ਸ਼ੇਅਰ ਨਹੀਂ ਸ਼ੇਅਰ ਦੇ ਬਹਾਨੇ ਘਰੋਂ ਆਇਆ ਸੀ ਇਹ ਬੰਦਾ ਇਹਨਾਂ ਨੂੰ ਜਾਨਕੀ 1 ਆਫ ਦੀ ਅਕਿਊਜ਼ ਨੂੰ ਇਹ ਜਾਣਦਾ ਹੈਗਾ ਸੀ ਉਹ ਗ੍ਰਾਈਂਡਰ ਜਿਹੜੀ ਐਪ ਹੈ ਕਿ ਤੁਹਾਨੂੰ ਦੱਸਿਆ ਹੈਗਾ ਉਹਦੇ ਰਾਹੀਂ ਮਾਧਿਅਮ 'ਚ ਇਹ ਇਨਟੈਕ ਹੋਏ ਹੈਗੇ ਨੇ ਇਹਨਾਂ ਨਾਲ ਗੱਲਬਾਤ ਕਰਨੀ ਵੀ ਆਪਸ ਹੋਈ ਹੈ ਫਿਰ ਇਹ ਆਏ ਆ ਤੇ ਫਿਰ ਉੱਥੇ ਫਿਰ ਇਹਨਾਂ ਦੀ ਡੂਰਿੰਗ ਉਹਦੇ 'ਚ ਲੜਾਈ ਹੋ ਗਈ ਆ ਤੇ ਫਿਰ ਉਹ ਅੱਗੇ ਅੱਗੇ ਫਿਰ ਜਿਹੜੀ ਬਾਤ ਹੋਈ ਉਹ ਵੀ ਕਾਲ ਬਾਈ ਗੁੰਮਰਾਹ ਕਰਨ ਦੀ ਕਾਲ ਬਾਈ ਦੇਖੋ ਇਹ ਮੈਂ ਇਹੀ ਤੁਹਾਨੂੰ ਹੈਗੀ ਕਹਿੰਦੀ ਜਦੋਂ ਵੀ ਸਾਡੇ ਕੋ ਕੋਈ ਵੀ ਆ ਕੇ ਅਹੀ ਜਾਣਕਾਰੀ ਦਿੰਦਾ ਹੈ ਬੇਨਤੀ ਵੀ ਰਿਕਵੈਸਟ ਵੀ ਹੈ ਲੋਕਾਂ ਨੂੰ ਐਸੀ ਤਾਂ ਉਸ ਚੀਜ਼ ਨੂੰ ਮੁੱਢਲੀ ਜਾਣਕਾਰੀ ਨੂੰ ਸੱਚ ਹੀ ਮੰਨਦੇ ਆਂ ਕਿ ਫਿਰ ਆਹੀ ਉਦਾਂ ਨਹੀਂ ਕਿਉਂਕਿ ਲੋਕਾਂ ਦੇ ਜਿਹੜੀ ਸਾਡੀ ਡਿਊਟੀ ਹੈਗੀ ਹੈ ਕਿ ਜੋ ਬੰਦੇ ਨੇ ਦੱਸਿਆ ਐਸੀ ਉਸ ਚੀਜ਼ ਨੂੰ ਮੰਨ ਕੇ ਤੇ ਫਿਰ ਅੱਗੇ ਪਰਚਾ ਦਰਜ ਕਰਕੇ ਤਫ਼ਤੀਸ਼ ਕਰੀਏ ਜਿੱਦਾਂ ਦਾ ਫਿਰ ਇਹ ਹੁਣ ਬੰਦਾ ਹੈਗਾ ਜੋ ਤਫ਼ਤੀਸ਼ ਚ ਤੱਥ ਸਾਹਮਣੇ ਆਦੇ ਜਿੱਦਾਂ ਹੁਣ ਇਹ ਤੱਥ ਸਾਹਮਣੇ ਆਏ ਹੈ ਕਿ ਜੋ ਇਹਨੇ ਦੱਸਿਆ ਉਹਦੇ ਬਿਲਕੁਲ ਹੀ ਵਿਪਰੀਤ ਗੱਲ ਹੋਈ ਕਿ ਮੈਂ ਅਣਜਾਣ ਅਨਜਾਨ ਵਾਲਾ ਕੰਮ ਨਹੀਂ ਸੀ ਕੋਈ ਤੱਕੇ ਨਾ ਬਿਠਾਉਣ ਵਾਲਾ ਕੰਮ ਨਹੀਂ ਸੀ ਆਪ ਹੀ ਸਾਰਾ ਕੁਝ ਜਾਨੀ ਕਿ ਨਾਲ ਵਿੱਚ ਆਪ ਚੱਲ ਕੇ ਵਹਿਣਾ ਵਾਲਾ ਸੀ ਸੋ ਇਹ ਮਿਸਯੂਜ਼ ਆਫ ਲਾਅ ਤੇ ਹੋਇਆ ਹੈਗਾ ਤੇ ਜੋ ਕਾਨੂੰਨ ਅਨੁਸਾਰ ਜੋ ਬੰਦੀਕਾਰ ਵੀ ਉਹ ਵੀ ਹੋਏ ਸਿਰਫ ਮੈਡੀਕਲ ਹੋਇਆ ਕੰਮ ਕਰਵਾਏ ਗਏ ਆ ਉਹਨਾਂ ਦੇ ਕਿਹਨਾਂ ਦੇ ਜੀ ਜਿਵੇਂ ਇਹ ਗ੍ਰਾਈਂਡਰ ਐ ਵੀ ਦੱਸ ਰਹੇ ਹੋ ਇਹ ਕੋ ਬਾਈਟੈਕ ਕੋ ਲੈਬ ਹੈ ਜੀ ਰਾਮ ਦੇਖੋ ਜਿਹੜੇ ਦੋਸ਼ੀ ਦੇ ਮੇਰੀ ਗੱਲ ਜਦੋਂ ਵੀ ਕੋਈ ਦੋਸ਼ੀ ਫੜਿਆ ਜਾਂਦਾ ਹੈਗਾ ਉਹਨਾਂ ਜਿੰਨੂੰ ਉਹਨੂੰ ਕੀ ਕਹਿੰਦੇ ਆ ਮੈਡੀਕਲ ਐਗਜ਼ਾਮੀਨੇਸ਼ਨ ਤੇ ਹੋਣਾ ਹੀ ਹੁੰਦਾ ਹੈ ਐਸ ਪਰ ਲਾਅ ਮੰਡੇਟਰੀ ਹੈ ਤੋ ਅਸੀਂ ਅੱਜ ਜਿਹੜੇ ਅੱਜ ਫੜੇ ਆ ਇਹਨਾਂ ਦਾ ਅੱਜ ਕਰਾਵਾਂਗੇ ਜਿਹੜੇ ਪਹਿਲਾਂ ਫੜੇ ਉਹਨਾਂ ਨੂੰ ਪਹਿਲਾਂ ਕਰਾਇਆ ਜਿਹੜੇ ਫੜੇ ਉਹਨਾਂ ਦਾ ਨਾਮ ਤੇ ਇਹਨਾਂ ਨੇ ਕੋਈ ਪਹਿਲਾਂ ਵੀ ਇਹੋ ਜੀ ਬਾਤ ਦਾਤ ਕਰੀ ਆ ਜਾਂ ਪਹਿਲਾਂ ਵੀ ਇਹ ਦੇਖੋ ਇਹਨਾਂ ਚ ਇੱਕ ਜਿਹੜਾ ਦੋਸ਼ੀ ਹੈਗਾ ਇੰਦਰਜੀਤ ਜਿਹੜਾ ਹੈਗਾ ਜਿਹੜਾ ਪਹਿਲਾਂ ਫੜ ਲਿਆ ਸੀ ਉਹਦੇ ਤੇ ਤਿੰਨ ਪਰਚੇ ਦਰਜ ਹੈਗੇ ਨੇ ਉਹਦੇ ਤੇ ਉਹਦੇ ਤੇ ਜਿੱਦਾਂ ਇਹ ਲੁੱਟ ਖੋਦੇ ਹੈਗੇ ਆ ਕਾਰ ਖੋਈ ਸੀ ਉਹਨੇ ਲੜਾਈ ਝਗੜੇ ਵਾਲੇ ਹੈਗੇ ਜੀ ਤਾਂ ਪਰਚੇ ਹੈਗੇ ਇੱਕ ਇਹਨਾਂ ਚ ਦੋਸ਼ੀ ਜਿਹੜਾ ਹੈਗਾ ਉਹ ਫੌਜੀ ਵੀ ਹੈਗਾ ਸਰਵਿੰਗ ਆਰਮੀ ਮੈਨੂ ਸਰ ਚੌਂਕੇ ਫੇਰ ਜੁਗਾਰ ਲਿਖੇ ਮੇਰੀ ਇੱਕ ਇਹਦੇ ਚ ਕਿਹਦੇ ਰਹਿ ਗਿਆ ਨਾ ਇੱਕ ਇਹਦੇ ਚ ਆਪਣਾ ਜਿਹੜਾ ਕੁਲਦੀਪ ਹੈਗਾ ਨਾ ਜੀ ਇਹ ਫੌਜੀ ਹੈਗਾ ਯੂਪੀ ਪੋਸਟਡ ਹੈਗਾ ਅਸਲ ਦੋ 2019 ਦਾ ਭਰਤੀ ਹੈਗਾ ਪਰ ਉਹਦੀ ਵੀ ਰੈਸਟ ਹੋ ਚੁੱਕੀ ਹੈ ਬਿਲਕੁਲ ਬਿਲਕੁਲ ਇੰਨੇ ਜਿਹੜੇ ਤਿੰਨ ਦੋਸ਼ੀ ਸੀ ਜਿਹੜੇ ਨਾਮ ਨੂੰ ਵਿਅਕਤੀ ਸੀ ਉਹ ਅਸੀਂ ਇੰਨੇ ਦੋ ਅੱਜ ਕੀਤੇ ਨੇ ਇੱਕ ਪਹਿਲਾਂ ਫੌਜੀ ਟਿਕਾਣਾ ਰਹਿਣਾ ਫੌਜੀ ਚੌਕੇ ਤੇ ਮੈਂ ਦੱਸ ਰਿਹਾ ਅੱਛਾ ਤਿੰਨੋਂ ਚੌਕੀ ਚੌਕੇ ਦੇ ਹਾਂ ਸਰ ਕਿੰਨੇ ਟਾਈਮ ਤੋਂ ਇੰਨਾਂ ਚੱਕ ਕੇ ਦੱਸ ਰਿਹਾ ਜੋ ਦੇਖੋ ਹੁਣ ਤੱਕ ਜੋ ਸਾਡੇ ਸਾਹਮਣੇ ਆਇਆ ਹੈਗਾ ਇਹ ਤੇ ਉਸੇ ਦਿਨ ਦਾ ਹੀ ਵਾਕਿਆ ਸਾਰਾ ਹੈਗਾ ਸਵੇਰੇ ਟੱਚ ਚ ਹੋਈ ਹੈਗੀ ਤੇ ਫਿਰ ਉਸੇ ਦਿਨ ਨਾਲ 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 ਫਿਰ ਇਹ ਚੱਲ ਰਿਹਾ ਫਿਰ ਇਹ سلسلہ ਕਰਦਾ ਇਹਨਾਂ ਦੋਸਿਆਂ ਨੂੰ ਪ੍ਰੋਫੈਸਰ ਨੇ ਆਪ ਬੁਲਾਇਆ ਸੀ ਦੇਖੋ ਜੀ ਜਿਹੜੀ ਐਪ ਤੁਸੀਂ ਲਾਈਵ ਜਿਹੜੀ ਉਹਦੀ ਵਰਕਿੰਗ ਹੈਗੀ ਉਹ ਜੀ ਚੈੱਕ ਕਰੋਗੇ ਤਾਂ ਉਹ ਲੋਕੇਸ਼ਨ ਬੇਸਡ ਐਪ ਹੈਗੀ ਹੈ ਉਹਦੇ ਫਿਰ ਲੋਕੇਸ਼ਨ ਬੇਸ ਜਿਹੜੀ ਚੀਜ਼ ਹੈਗੀ ਹੈ ਉਹ ਹੈਗੇ ਜੇ ਕਿਸੇ ਨੇ ਦੋ ਪਾਰਟੀਆਂ ਨੇ ਡਾਊਨਲੋਡ ਕੀਤਾ ਹੈਗਾ ਉਹ ਜਿਹੜੇ ਉਹਦੀ ਲੋਕੇਸ਼ਨ ਏਰੀਆ ਚ ਜਿਹੜੇ ਜਿਹੜੇ ਉਹਨਾਂ ਦੇ ਬਾਕੀ ਦੇ ਉਹਨਾਂ ਦੇ ਸਬਸਕ੍ਰਾਈਬਰ ਹੈਗੇ ਉਹ ਸ਼ੋਅ ਕਰਦੀ ਆ ਉਹਦੇ ਨਾਲ ਫਿਰ ਤੁਸੀਂ ਮਿਲ ਆਪਸ ਚ ਟੱਚ ਕਰ ਸਕਦੇ ਪਰ ਉਹ ਮੇਨ ਆਫਤਿੰਨਾਂ ਦੇ ਤਕਰਾਰ ਦਾ ਕਾਰਨ ਕੀ ਹੋਇਆ ਕੋਈ ਉਹ ਗੱਲ ਕੰਮ ਨਹੀਂ ਹੁਣ ਦੀ ਅੱਜ ਹੁਣ ਬਾਕੀ ਰਿਮਾਂਡ ਦੇਖੋ ਅੱਜ ਲਿਆ ਅੱਜ ਹੀ ਹੁਣੇ ਅਰੈਸਟ ਕਰਕੇ ਤੇ ਅਸੀਂ ਪਹਿਲਾਂ ਕਿਹਾ ਕਿ ਪਹਿਲਾਂ ਆਪਾਂ ਸਾਰੀ ਜਾਨਕੀ ਦਸੀਏ ਤੁਹਾਡੇ ਮਾਧਿਅਮ ਰਾਹੀਂ ਕਿ ਜਿਨ੍ਹਾਂ ਦੀ ਗੱਲ ਬਣਾਈ ਗਈ ਸੀ ਉਹਨਾਂ ਦੀ ਹੈ ਨਹੀਂ ਹੈਗੀ ਹੁਣ ਬਾਕੀ ਅਸੀਂ ਉਹ ਪੁੱਛਗਿੱਛ ਕਰਾਂਗੇ ਕਿ ਜੇ ਕਿਉਂਕਿ ਜੇ ਆਪ ਹੀ ਬੁਲਾਇਆ ਆਪ ਹੀ ਆਏ ਨੇ ਤਾਂ ਫਿਰ ਇੰਨਾ ਕਿਉਂ ਗੱਲ ਕਿਉਂ ਤਦ ਪ੍ਰਸ਼ਾਸਕ ਨੇ ਵੀ ਰੈਕਟ ਕੀਤਾ ਹੋਇਆ ਹੈ ਨਹੀਂ ਉਹ ਤਾਂ ਕੰਪਲੇਨੈਂਟ ਐਫ ਆਈ ਆਰ ਦੇ ਜੀ ਉਹਨਾਂ ਨੇ ਉਹਨਾਂ ਨੇ ਗਵਾਹ ਦੇ ਦੇਖੋ ਮੈਂ ਇਹ ਤਫਤੀਸ਼ ਹੁਣ ਜਨਕੀ ਇਹ ਬੰਦਾ ਜਿਹੜੂ ਦੋਸ਼ੀ ਪਸਾਣੇ ਜਾਣਗੇ ਉਹਨਾਂ ਆ ਕੇ ਸੱਚ ਸਾਹਮਣੇ ਆਏਗਾ ਜੋ ਚੀਜ਼ ਫਾਈਲ ਤੇ ਆਏਗੀ ਉਸ ਬਾਅਦ ਹੀ ਨਾਮ ਨਾਲ ਕਾਨੂੰਨ ਚੱਲੇਗਾ ਨਾ ਜੀ ਪਹਿਲਾਂ ਤੇ ਅਜੇ ਹੀ ਜੋ ਮੁੱਢਲੀ ਜੋ ਐਫ ਆਈ ਆਰ ਜਿਸ ਕੰਪਲੇਨੈਂਟ ਲਿਖਣੀ ਪਹਿਲਾਂ ਤੇ ਉਹਦਾ ਹੀ ਵਰਜਨ ਨਹੀਂ ਮੰਨਿਆ ਪਰ ਉਹ ਇਹੋ ਜਿਹਾ ਜਨਕੀ 100% ਉਹਦੀ ਗੱਲ ਨਹੀਂ ਸੱਚੀ ਹੈ ਜੀ